ਕਹਿੰਦੇ ਨੇ ਕਿ anant ambani ਨੇ diljit dosanjh ਨੂੰ ਆਪਣੀ prewedding ਤੇ ਬੁਲਾਇਆ ਤਾਂ ਸਹੀ, ਪਰ ਲੋਕ ਹੁਣ ਇਸ ਚੀਜ਼ ਨੂੰ ਲੈ ਕੇ ਕਨਫਿਊਜ਼ ਹੋ ਰਹੇ ਨੇ ਕਿ ਯਾਰ ਇਹ prewedding ਚੱਲ ਰਹੀ ਹੈ ਜਾਂ diljit dosanjh ਦਾ ਸਪੈਸ਼ਲ ਕਨਸਰਟ ਰੱਖਿਆ ਹੋਇਆ ਹੈ। ਕਹਿੰਦੇ ਨੇ ਇਹ ਇੰਡੀਆ ਦੀ ਸਭ ਤੋਂ ਵੱਡੀ prewedding ਹੋ ਰਹੀ ਹੈ ਤੇ ਇਸ prewedding ਤੇ ਸਾਰੀ ਦੁਨੀਆ ਦੀ ਨਜ਼ਰ ਹੈ। ਪਰ ਯਾਰ ਕਮਾਲ ਦੀ ਗੱਲ ਇਹ ਹੈ ਕਿ ਸਭ ਨੂੰ ਛੱਡ ਕੇ ਸਿਰਫ ਦੋ ਹੀ ਚਿਹਰੇ ਹਾਈਲਾਈਟ ਹੋ ਰਹੇ ਨੇ, ਇੱਕ ਤਾਂ diljit dosanjh ਤੇ ਦੂਜੀ ਰਿਹਾਨਾ। ਖਾਸ ਕਰਕੇ ਉਹ ਲੋਕ ਇਹ ਵੀਡੀਓ ਜ਼ਰੂਰ ਦੇਖਣ ਜਿਹੜੇ ਹਜੇ ਵੀ ਕਨਫਿਊਜ਼ ਨੇ diljit dosanjh ਨੂੰ ਲੈ ਕੇ ਕਿ ਉਹਨਾਂ ਨੇ ਉੱਥੇ ਜਾ ਕੇ ਸਹੀ ਕੀਤਾ ਜਾਂ ਗਲਤ ਕੀਤਾ। ਸੋ ਵੀਡੀਓ ਪੂਰੀ ਦੇਖਿਓ, ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੀ ਕਨਫਿਊਜ਼ਨ ਦੂਰ ਹੋ ਜੂਗੀ। ਹੁਣ ਸਭ ਤੋਂ ਪਹਿਲਾਂ ਤੁਸੀਂ ਇਹ ਵਾਲੀ ਵੀਡੀਓ ਦੇਖੋ। ਇਹ ਉਹ ਦੌਰ ਸੀ ਜਦੋਂ diljit dosanjh ਨੇ ਆਪਣੀ ਸਿੰਗਿੰਗ ਕੈਰੀਅਰ ਦੀ ਸ਼ੁਰੂਆਤ ਕੀਤੀ ਸੀ ਤੇ ਸ਼ਾਇਦ ਹੋ ਸਕਦਾ diljit dosanjh ਦੇ ਇਸ ਟਾਈਮ ਮਾਈਂਡ ਦੇ ਵਿੱਚ ਸਿਰਫ ਦੋ ਤਿੰਨ ਚੀਜ਼ਾਂ ਹੀ ਹੋਣ, ਇੱਕ ਤਾਂ ਸਿੰਗਿੰਗ ਕੈਰੀਅਰ ਦੇ ਵਿੱਚ ਸਟੇਬਲ ਹੋਣਾ, ਦੂਜਾ ਨੰਬਰ ਵੱਧ ਤੋਂ ਵੱਧ ਪ੍ਰੋਗਰਾਮ ਲਾ ਕੇ ਪੈਸੇ ਕਮਾਉਣਾ। ਪਰ ਹੁਣ ਜੇਕਰ ਤੁਸੀਂ ਇਸ ਵੀਡੀਓ ਨੂੰ ਇਸ ਵੀਡੀਓ ਨਾਲ ਕੰਪੇਅਰ ਕਰੋਗੇ ਤਾਂ ਸੋਚੋਗੇ ਕਿ ਇਸ ਵੀਡੀਓ ਵਿੱਚ ਕਿੰਨਾ ਡਿਫਰੈਂਸ ਹੈ, ਇਸ ਟਾਈਮ diljit dosanjh ਤੇ ਜ਼ਿੰਮੇਵਾਰੀ ਕਿੰਨੀ ਹੈ। ਹੁਣ ਇੱਥੇ diljit dosanjh ਸਿਰਫ ਇੱਕ ਸਿੰਪਲ ਸਿੰਗਰ ਹੀ ਨਹੀਂ, ਉਹਨੂੰ ਦੇਖ ਕੇ ਬਾਕੀ ਲੋਕਾਂ ਦੇ ਮਾਈਂਡ ਦੇ ਵਿੱਚ ਪੰਜਾਬ ਦੀ ਇਮੇਜ ਬਣਦੀ ਹੈ। ਉਹ ਇੱਕ ਪੰਜਾਬ ਨੂੰ, ਪੰਜਾਬੀ ਮਾਂ ਬੋਲੀ ਨੂੰ ਤੇ ਪੱਗ ਨੂੰ ਰਿਪਰੈਜ਼ੈਂਟ ਕਰ ਰਿਹਾ। ਜਦੋਂ ਦੀਆਂ ਇਹ ਵਾਲੀਆਂ ਵੀਡੀਓਜ਼ ਵਾਇਰਲ ਹੋਈਆਂ ਨੇ, ਇੱਥੇ ਕਈ ਲੋਕ ਖਿਲਾਫ ਨੇ diljit dosanjh ਦੇ, ਕਈ ਲੋਕ ਸਪੋਰਟ ਕਰ ਰਹੇ ਨੇ। ਪਰ ਮੈਂ ਇੱਥੇ ਪਹਿਲਾਂ ਇਹ ਦੱਸ ਦਿੰਦਾ ਕਿ diljit dosanjh ਨੇ ਇਦਾਂ ਦੀਆਂ ਚੀਜ਼ਾਂ ਦੀ ਪਹਿਲਾਂ ਵੀ ਪਰਵਾਹ ਨਹੀਂ ਕੀਤੀ ਤੇ ਇਹ ਵਾਲੀ ਚੀਜ਼ diljit dosanjh ਨੂੰ ਸਮੇਂ ਦੇ ਹਿਸਾਬ ਨਾਲ ਆਪੇ ਹੀ ਪੂਰੀ ਤਰ੍ਹਾਂ ਸਮਝ ਆ ਚੁੱਕੀ ਹੈ ਕਿ ਯਾਰ ਲੋਕ ਆਪ ਹੀ ਬੋਲ-ਬੋਲ ਕੇ ਹਟ ਜਾਣਗੇ। ਹੁਣ ਜਿਵੇਂ ਕਿ ਮੈਂ ਪਹਿਲਾਂ ਹੀ ਦੱਸਿਆ ਕਿ ਜਿੱਥੇ ਇੰਡੀਆ ਦੀ ਸਭ ਤੋਂ ਵੱਡੀ wedding ਤੇ ਸਾਰੀ ਦੁਨੀਆ ਦੀ ਅੱਖ ਹੈ, ਉੱਥੇ ਸਾਰੇ ਸੈਲੀਬ੍ਰਿਟੀਜ਼ ਨੂੰ ਛੱਡ ਕੇ ਇਹ ਦੋਨੋਂ ਚਿਹਰੇ ਬਹੁਤ ਜ਼ਿਆਦਾ ਹਾਈਲਾਈਟ ਹੋ ਰਹੇ ਨੇ, ਇੱਕ ਤਾਂ ਰਿਹਾਨਾ ਤੇ ਇੱਕ diljit dosanjh. ਵੈਸੇ ਪਿਛਲੇ ਫਾਰਮਰ ਪ੍ਰੋਟੈਸਟ ਤੇ diljit dosanjh ਨੇ ਰਿਹਾਨਾ ਦੇ ਬਾਰੇ ਇੱਕ ਗਾਣਾ ਵੀ ਗਾਇਆ ਸੀ, ਇਸ ਚੀਜ਼ ਤੇ ਵੀ ਆਪਾਂ ਆਉਨੇ ਆ। ਪਰ ਹੁਣ ਉਹਨਾਂ ਲੋਕਾਂ ਦੀ ਗੱਲ ਕਰਦੇ ਆ ਜਿਹੜੇ ਇਹ ਕਹਿ ਰਹੇ ਨੇ ਕਿ diljit dosanjh ਨੇ ਉੱਥੇ ਜਾ ਕੇ ਗਲਤੀ ਕੀਤੀ ਹੈ, ਉੱਥੇ ਜਾਣ ਦੀ ਬਜਾਏ ਸ਼ੋਅ ਕੈਂਸਲ ਕਰਕੇ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ ਸੀ। ਪਹਿਲੀ ਗੱਲ ਤਾਂ diljit dosanjh ਦੇ ਬਾਰੇ ਆਪਾਂ ਸਾਰੇ ਜਾਣਦੇ ਕਿ ਉਹ ਹਮੇਸ਼ਾ ਹੀ ਪੰਜਾਬ ਦੇ ਨਾਲ ਰਿਹਾ ਹੈ। ਉਹਨੇ ਇਹ ਗੱਲ ਤਾਂ ਕਦੇ ਵੀ ਨਹੀਂ ਕਹੀ ਕਿ ਮੈਂ ਕਿਸਾਨਾਂ ਦੇ ਨਾਲ ਨਹੀਂ ਆ। ਇਸ ਚੀਜ਼ ਦੇ ਬਾਰੇ ਤੁਹਾਨੂੰ ਪਿਛਲੇ ਫਾਰਮਰ ਪ੍ਰੋਟੈਸਟ ਤੋਂ ਪਤਾ ਚੱਲ ਹੀ ਗਿਆ ਹੋਊਗਾ। ਤੇ ਦੂਜੀ ਗੱਲ, ਜਦੋਂ diljit dosanjh ਪੂਰੀ ਤਰ੍ਹਾਂ ਬਾਲੀਵੁੱਡ ਦੇ ਵਿੱਚ ਛਾਇਆ ਹੋਇਆ ਸੀ, ਉਦੋਂ ਉਹਨੇ Kangana Ranaut ਨਾਲ ਪੰਗਾ ਲਿਆ ਸੀ। ਉਹਨੇ ਆਪਣੇ ਬਾਲੀਵੁੱਡ ਪ੍ਰੋਜੈਕਟ ਜਾਂ ਆਪਣੇ ਕੈਰੀਅਰ ਦੀ ਪਰਵਾਹ ਨਾ ਕਰਦੇ ਹੋਏ ਜਦੋਂ ਰਿਹਾਨਾ ਨੇ ਇੱਕ ਟਵੀਟ ਕੀਤਾ ਤੇ ਉਦੋਂ ਇਹ ਗੱਲ ਜ਼ਿਆਦਾ ਵੱਧ ਗਈ ਕੰਗਣਾ ਦੇ ਵਿੱਚ ਤੇ diljit dosanjh ਦੇ ਵਿੱਚ। diljit dosanjh ਨੇ ਰਿਹਾਨਾ ਦੇ ਲਈ ਰੀਰੀ ਨਾਮ ਤੋਂ ਇੱਕ ਗਾਣਾ ਰਿਕਾਰਡ ਕੀਤਾ ਸੀ ਤੇ ਉਦੋਂ Kangana Ranaut ਨੇ ਇਹ ਕਿਹਾ ਸੀ ਕਿ diljit dosanjh ਨੇ ਇੱਥੋਂ ਵੀ ਹੁਣ ਪੈਸੇ ਕਮਾਉਣੇ ਨੇ। ਹੁਣ ਜੇ ਆਪਾਂ ਕੰਗਣਾ ਦੀ ਗੱਲ ਕਰੀਏ ਤਾਂ ਉਹ ਐਵੇਂ ਨਹੀਂ ਬੋਲਦੀ, ਉਹਦੇ ਪਿੱਛੇ ਵੀ ਕਾਫੀ ਬੈਕਅਪ ਹੈ, ਉਹਦੇ ਵੀ ਕਾਫੀ ਲਿੰਕ ਨੇ। ਫਿਰ ਵੀ diljit dosanjh ਨੇ ਕੰਗਣਾ ਨੂੰ ਬੈਕ ਟੂ ਬੈਕ ਟਵੀਟ ਕੀਤੇ, ਪੰਜਾਬ ਦੇ ਨਾਲ ਖੜਿਆ ਦਿਲਜੀਤ। ਇਹਨਾਂ ਦੋਨਾਂ ਦੇ ਵਿੱਚ ਕਾਫੀ ਟਾਈਮ ਟਵੀਟ ਵਾਰ ਚੱਲੀ। ਸੋ ਇਹ ਤਾਂ ਹੋ ਗਈ ਫਾਰਮਰ ਪ੍ਰੋਟੈਸਟ ਦੀ ਗੱਲ। diljit dosanjh ਦੇ ਉੱਥੇ ਜਾਣ ਨਾਲ ਹੋਰ ਕੁਝ ਹੋਵੇ ਨਾ ਹੋਵੇ, ਪਿੱਛੇ ਜਿਹੇ ਜਿਹੜੀ ਸਰਦਾਰਾਂ ਦੀ ਜਾਂ ਪੰਜਾਬੀਆਂ ਦੀ ਇਮੇਜ ਬਣੀ ਸੀ ਲੋਕਾਂ ਦੇ ਦਿਮਾਗ ਦੇ ਵਿੱਚ, ਉਹ ਵਾਲੀ ਇਮੇਜ ਇਸ ਚੀਜ਼ ਤੋਂ ਬਾਅਦ ਜ਼ਰੂਰ ਕਲੀਅਰ ਹੋ ਜਾਊਗੀ। ਜੇ ਤੁਸੀਂ ਹਜੇ ਵੀ ਨਹੀਂ ਸਮਝੇ ਕਿ ਮੈਂ ਕਿਹੜੀ ਇਮੇਜ ਦੀ ਗੱਲ ਕਰ ਰਿਹਾ ਤਾਂ ਮੈਂ ਥੋੜਾ ਹੋਰ explain ਕਰ ਦਿੰਦਾ। ਤੁਸੀਂ ਦੇਖਿਆ ਹੋਣਾ ਕਿ ਲੋਕ ਹਰ ਸਰਦਾਰ ਬੰਦੇ ਦੀ ਵੀਡੀਓ ਦੇ ਥੱਲੇ ਕਮੈਂਟ ਕਰ ਰਹੇ ਸੀ ਸੇਮ ਤਰ੍ਹਾਂ ਦੇ, ਤੇ ਉਹ ਹਰ ਸਰਦਾਰ ਬੰਦੇ ਨੂੰ ਲੱਸੀ ਲੱਸੀ ਬੋਲ ਰਹੇ ਸੀ। ਮੈਂ ਤਾਂ ਇਹ ਕਹੂੰਗਾ ਕਿ ਇਹ ਉਹਨਾਂ ਲੋਕਾਂ ਤੇ ਇੱਕ ਤਰ੍ਹਾਂ ਦੀ ਚਪੇੜ ਹੀ ਵੱਜੀ ਹੈ, ਜਿੱਥੇ ਸਾਰੀ ਦੁਨੀਆ ਮੰਨ ਰਹੀ ਹੈ ਕਿ ਇਸ prewedding ਤੇ ਸਭ ਤੋਂ ਜ਼ਿਆਦਾ ਘੈਂਟ performance ਦਿਲਜੀਤ ਭਾਜੀ ਦੀ ਹੀ ਸੀ। diljit dosanjh ਦੀ performance ਇੰਨੀ ਵਧੀਆ ਸੀ ਕਿ ਉਹਨੇ ਅੰਬਾਨੀ ਦੇ ਮੁੰਡੇ ਨੂੰ ਵੀ 20 ਮਿੰਟ ਲਈ ਹੋਰ ਗਾਉਣ ਲਈ ਕਹਿਣ ਤੇ ਮਜਬੂਰ ਕਰ ਦਿੱਤਾ।
ਸਰ, ਆਪ ਬੋਲੇ 30 ਮਿੰਟ ਹੋ ਬੋਲੇ।
ਉਹਦੇ ਰਿਕੁਐਸਟ ਕਰਨ ਦੇ ਤਰੀਕੇ ਦੇ ਵਿੱਚ ਕਿੰਨੀ ਰਿਸਪੈਕਟ ਸੀ ਦਿਲਜੀਤ ਭਾਜੀ ਦੇ ਲਈ, ਉਹ ਤਾਂ ਤੁਸੀਂ ਇਸ ਵੀਡੀਓ ਦੇ ਵਿੱਚ ਸੁਣ ਹੀ ਸਕਦੇ ਹੋ। ਜਿੱਥੇ ਸਾਰੇ ਸੈਲੀਬ੍ਰਿਟੀਜ਼ ਦਾ ਇੱਕ ਫਿਕਸ ਟਾਈਮ ਰੱਖਿਆ ਹੋਇਆ ਸੀ ਕਿ ਉਹ ਇੰਨੇ ਟਾਈਮ ਦੇ ਵਿੱਚ ਹੀ ਪਰਫਾਰਮ ਕਰਨਗੇ, ਤੇ ਉੱਥੇ Diljit Dosanjh ਤੋਂ ਅੱਧਾ ਘੰਟਾ ਐਕਸਟਰਾ ਪਰਫਾਰਮ ਕਰਵਾਇਆ ਗਿਆ। ਤੇ ਮੈਂ ਇਸ ਲਈ ਵੀਡੀਓ ਦੀ ਸ਼ੁਰੂਆਤ ਦੇ ਵਿੱਚ ਇਹ ਗੱਲ ਕਹੀ ਸੀ ਕਿ ਯਾਰ ਇਹ Diljit Dosanjh ਦਾ ਕਨਸਰਟ ਹੀ ਲੱਗ ਰਿਹਾ। ਤੇ ਹੁਣ ਰੀਸੈਂਟਲੀ ਇੱਕ ਦਿਲਜੀਤ ਭਾਜੀ ਨੇ ਆਪਣੇ ਇੰਸਟਾਗ੍ਰਾਮ ਤੇ ਸਟੋਰੀ ਵੀ ਲਾਈ ਹੈ, ਜਿਹਦੇ ਵਿੱਚ ਇਹ ਲਿਖਿਆ ਹੋਇਆ ਕਿ ਦੋਸਾਂਝਾਂ ਵਾਲੇ ਦਾ ਰੰਗਾ ਰੰਗ ਪ੍ਰੋਗਰਾਮ। ਮੈਨੂੰ ਲੱਗਦਾ ਕਿ ਦਿਲਜੀਤ ਭਾਜੀ ਨੂੰ ਜਿਸ ਤਰੀਕੇ ਨਾਲ ਗਰੋਥ ਮਿਲ ਰਹੀ ਹੈ ਦਿਨੋਂ ਦਿਨ, ਉਹ Diljit Dosanjh ਭਾਜੀ ਸੱਚੀਓ ਉਸ ਕਾਬਿਲ ਨੇ। ਤੇ ਇਹ ਵਾਲਾ ਮੇਰਾ ਓਪੀਨੀਅਨ ਸੀ, ਮੈਂ ਇੰਨਾ ਮੈਚੁਰ ਨਹੀਂ ਹਾਂ ਕਿ ਮੈਂ ਸਾਰੀਆਂ ਚੀਜ਼ਾਂ ਤੁਹਾਨੂੰ ਸਮਝਾ ਸਕਾਂ। ਤੇ ਜੇਕਰ ਤੁਸੀਂ ਮੇਰੀ ਕਿਸੇ ਵੀ ਗੱਲ ਤੋਂ ਡਿਸਐਗਰੀ ਹੁੰਦੇ ਹੋ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜਾਂਦੇ ਜਾਂਦੇ #JusticeForSidhuMoosewala ਜ਼ਰੂਰ ਲਿਖ ਕੇ ਜਾਇਓ।